ਹਾਂਜੀ, ਨਮਸਕਾਰ ਜੀ, ਨਮਸਕਾਰ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਸਾਡਾ ਇਹ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਤੁਸੀਂ ਦੇਖ ਰਹੇ ਹੋ ਰਾਈਟ ਨਿਊਜ਼ ਪੰਜਾਬ, ਮੈਂ ਤੁਹਾਡਾ ਆਪਣਾ ਪੱਤਰਕਾਰ ਸੰਜੀਵ ਰਾਣਾ। ਸੋ ਦਰਸ਼ਕੋ, ਅੱਜ ਤੁਹਾਨੂੰ ਲੈ ਕੇ ਆਏ ਆ ਜੀ ਝੁੰਗੀਆਂ ਬੀਣੇਵਾਲ, ਜੋ ਕਿ ਲੱਖਾਂ ਕਰੋੜਾਂ ਦੀ ਲਾਗਤ ਦੇ ਨਾਲ ਜੋ ਬਣਿਆ ਏ CHC ਬੀਣੇਵਾਲ ਸਰਕਾਰੀ ਹਸਪੀਟਲ, ਜਿਹਨੂੰ ਕਿ ਲੋਕ ਚਿੱਟੇ ਹਾਥੀ ਦੇ ਨਾਲ ਸਨਮਾਨਿਤ ਕਰਦੇ ਨੇ। ਤੇ ਤੁਸੀਂ ਆਹ ਦੇਖ ਲਓ ਹਸਪੀਟਲ ਦਾ ਹਾਲ। ਮੈਂ ਤੁਹਾਨੂੰ, ਜੁੜੇ ਰਹੋ ਸਾਡੇ ਨਾਲ ਤੇ ਮੈਂ ਤੁਹਾਨੂੰ ਦਿਖਾਣਾ। ਇਹ ਤੁਸੀਂ ਲਾਈਵ ਤਸਵੀਰਾਂ ਝੁੰਗੀਆਂ ਬੀਣੇਵਾਲ ਦੇ CHC hospital, ਸਰਕਾਰੀ ਹਸਪੀਟਲ ਜਿਹਨੂੰ ਕਿ ਚਿੱਟਾ ਹਾਥੀ ਕਿਹਾ ਜਾਂਦਾ ਹੈ। ਆ ਤੁਸੀਂ ਇਹਦੇ ਹਾਲਾਤ ਦੇਖ ਸਕਦੇ ਹੋ। ਇਹ ਲੋਕ ਲੱਗਿਆ ਹੋਇਆ ਜੀ, ਠੀਕ ਹੈ ਜੀ। ਤੇ ਜੋ ਮਰੀਜ਼ ਹੈ ਵਾਪਸ ਜਾ ਰਹੇ ਹੈ, ਆ ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲ ਵਾਪਸ ਮੁੜਿਆ। ਇਹ ਆ ਤੁਹਾਨੂੰ ਮੈਂ ਦਿਖਾ ਵੀ ਦੇਵਾਂ। ਆ ਤੁਸੀਂ ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਮਾਨਨੀਯ ਮੁੱਖ ਮੰਤਰੀ ਪੰਜਾਬ ਜੀ ਨੇ ਇਹਦਾ ਉਦਘਾਟਨ ਕੀਤਾ ਸੀ ਜੀ। ਪ੍ਰੇਮ ਸਿੰਘ ਚੰਦੂਮਾਜਰਾ, ਸਰਦਾਰ ਸੁਰਿੰਦਰ ਸਿੰਘ ਭੁੱਲੇਵਾਲਾ ਰਾਠਾ। ਜਦੋਂ ਇਹ ਅਕਾਲੀ ਸਰਕਾਰ ਦਾ ਜੋ ਦੇਣ ਸੀ, ਅੱਜ ਇਹਦੇ ਹਾਲਾਤ ਆ ਤੁਸੀਂ ਖੁਦ ਬਾ ਖੁਦ ਦੇਖ ਸਕਦੇ ਹੋ। ਧੂੜ ਮਿੱਟੀ ਔਰ ਤਰਸਯੋਗ ਹਾਲਤ ਦੇ ਵਿੱਚ ਇਹ ਜੇ ਉਹ ਹਸਪੀਟਲ ਹੈ, ਤੁਸੀਂ ਆਪ ਹੀ ਅੰਦਾਜ਼ਾ ਲਗਾਓ। ਬੀਤ ਏਰੀਏ ਦੇ ਲੋਕਾਂ ਨੂੰ ਸ਼ਹਿਰ ਜਾਣੇ ਦੀ ਨੌਬਤ ਕਿਉਂ ਆ ਰਹੀ ਹੈ? ਹਸਪੀਟਲਾਂ ਦੇ ਧੱਕੇ ਖਾ ਰਹੇ ਹੈ ਸ਼ਹਿਰ ਜਾ ਕੇ, ਜਦੋਂ ਕਿ ਸਾਡੇ ਬੀਤ ਏਰੀਏ ਦੇ ਵਿੱਚ ਹੀ ਕਰੋੜਾਂ ਦੀ ਲਾਗਤ ਨਾਲ ਬਣਿਆ ਇਹ ਹਸਪੀਟਲ ਤਰਸਯੋਗ ਹਾਲਤ ਦੇ ਵਿੱਚ ਇਹ ਬਿਆਨ ਕਰ ਰਿਹਾ ਹੈ ਕਿ ਨਾ ਇਹਦੀ ਦੇਖਭਾਲ ਚੰਗੀ ਤਰ੍ਹਾਂ ਹੋਈ ਸਰਕਾਰ ਵੱਲੋਂ, ਭਲਾ ਕੋਈ ਵੀ ਸਰਕਾਰ ਹੋਵੇ, ਅਤੇ ਨਾ ਹੀ ਇਸ ਨੂੰ ਚੰਗਾ ਸਟਾਫ ਮਿਲਿਆ। ਅਤੇ ਤੁਸੀਂ ਆਪ ਖੁਦ ਹੀ ਦੇਖੋ ਇਹਦੀ ਹਾਲਤ ਕੀ ਹੋ ਚੁੱਕੀ ਹੈ। ਮੈਂ ਬਾਹਰ ਤੇ ਵੀ ਤੁਹਾਨੂੰ ਚਾਨਣਾ ਪਾਣਾ।
ਇਹ ਸਰਕਾਰ ਪਿੰਡ-ਪਿੰਡ ਜਾ ਕੇ ਮੁਹੱਲਾ ਕਲੀਨਿਕ ਜਿਹੜੀ ਹੈ ਖੋਲ੍ਹ ਰਹੀ ਹੈ, ਪਰ ਆਹ ਜਿਹੜਾ ਐਡਾ ਵੱਡਾ ਹਸਪੀਟਲ ਕਰੋੜਾਂ ਦੀ ਲਾਗਤ ਦੇ ਨਾਲ ਜੋ ਜਿਸ ਦੀ ਉਸਾਰੀ ਹੋਈ ਹੈ, ਉਸ ਦੀ ਦੇਖਭਾਲ ਕੌਣ ਕਰੂਗਾ? ਆ ਤੁਸੀਂ ਦੇਖੋ, ਆ ਮਰੀਜ਼ ਜਿਹੜੇ ਹੈ ਆ ਕੇ ਵਾਪਸ ਜਾ ਰਹੇ ਹੈ। ਇਸ ਵੀਡੀਓ ਨੂੰ ਕਮੈਂਟ ਅਤੇ ਲਾਈਕ ਜ਼ਰੂਰ ਕਰਿਓ ਜੀ। ਧੰਨਵਾਦ।